ਕਰਾਈ ਜਾਣੀ ਹੈ ਜਿਹੜੀ ਆਹ ਕੁਸ਼ਤੀ ਹੋਣੀ ਹੈ। ਮਰਜ਼ੀ ਕਰੋ ਹੱਥ ਜੋੜੀ ਇੱਕ ਵਾਰ ਪਲੀਜ਼। ਬਾਈ ਦਰਸ਼ਕੋ, ਲਾ ਦਿਓ ਤਾੜੀ ਮੱਲਾਂ ਲਈ ਜ਼ੋਰਦਾਰ। ਬਾਈ ਨਾਲ ਹੀ ਗੇੜਾ ਲਵਾ ਦਿਓ, ਬੇਨਤੀ ਹੈ ਰਘਵੀਰ ਵੀਰ ਜੀ। ਖੇੜੀ ਨੌਤ ਸਿੰਘ ਤੋਂ ਸਾਡੇ ਤੇ ਮੈਨੂੰ ਉਚੇਚੇ ਤੌਰ ਤੇ ਪੁੱਜੇ ਆ, ਬਹੁਤ ਬਹੁਤ ਧੰਨਵਾਦ। ਭਰਵਾਂ ਸਵਾਗਤ ਨਿੱਘੀ ਜੀ ਆਇਆਂ ਨੂੰ ਆਖਦੇ ਤੇ ਪੁੱਜਣ ਤੇ ਜਿੰਨੇ ਵੀ ਮੁਲਾਜ਼ਮ ਵੀਰ ਹੋਰ ਵੀ ਪੁੱਜੇ ਹੋਏ ਆ ਸਾਰੇ। ਵਾਕਿਆ ਕਹਿੰਦੇ
ਕਬੀਰ ਭਗਤ ਜੀ ਨੇ ਲਿਖਿਆ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਬਹੁਰ ਨਾ ਲਾਗੈ ਡਾਰ, ਬਹੁਰ ਨਾ ਲਾਗੈ ਡਾਰ। ਇਹ ਮੁੜ ਕੇ ਮਾਨਸ ਦੇਹੀ ਨਹੀਂ ਮਿਲਣੀ। 84 ਲੱਖ ਦਾ ਗੇੜ ਫਿਰ ਸ਼ੁਰੂ ਹੋ ਜਾਣਾ ਹੈ।
ਖੁੱਲ੍ਹ ਕੇ ਹੋ ਜਾਓ ਵੀਰੇ, ਖੁੱਲ੍ਹ ਕੇ। ਸਾਰੇ ਕਮੇਟੀ ਨੂੰ, ਸਾਰੇ ਪ੍ਰਬੰਧਕਾਂ ਨੂੰ ਬੇਨਤੀ ਹੈ ਜੀ, ਇੱਕ ਯਾਦਗਾਰ ਤਸਵੀਰ ਜਿਹੜੀ, ਖੁੱਲ੍ਹ ਕੇ ਸਾਰੇ ਖੜ੍ਹ ਜਾਓ। ਔਰ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀਰਾਂ ਵੱਲੋਂ ਬੁਲਟ ਮੋਟਰਸਾਈਕਲ ਇਨਾਮ ਦੇ ਵਿੱਚ ਦਿੱਤਾ ਜਾਣਾ ਹੈ। ਗੁਰਦੀਪ ਸਿੰਘ ਜੀ ਬੱਬੂ, ਬਾਈ ਦਲਜੀਤ ਸਿੰਘ ਜੀ USA, Hardeep Singh ji USA, Hema Canada ਔਰ ਲਵਪ੍ਰੀਤ, ਦੋਨੋਂ ਵੀਰ ਹੈ, ਦੋਨੋਂ ਭਰਾ ਏ। ਇਧਰ ਸਾਡਾ ਵੀਰ ਲਵਪ੍ਰੀਤ ਵਿੱਚ ਹੈ ਫੋਟੋ ਦੇ। ਬਹੁਤ ਬਹੁਤ ਧੰਨਵਾਦ ਇਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਜਿਹੜਾ ਝੰਡੀ ਤੇ ਪਹਿਲਵਾਨਾਂ ਨੂੰ ਦੇਣਾ। ਮੈਂ ਬੇਨਤੀ ਕਰਦਾ, ਲਵੀ ਵੀਰ, ਇੱਕ ਵਾਰ ਹੱਥ ਖੜ੍ਹਾ ਕਰਿਓ ਮਾੜਾ ਜਿਹਾ। ਇੱਕ ਵਾਰ ਇਹਨਾਂ ਦੇ ਪਰਿਵਾਰ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ।
ਵਾਹ ਬਈ ਵਾਹ, ਲਵੀ
ਬੁਲਟ ਮੋਟਰਸਾਈਕਲ ਜਿਹੜਾ ਇਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ, ਨੋਟ ਕਰਿਓ।
ਵਾਹ ਵਾਹ ਜੀ, ਬਹੁਤ ਵਧੀਆ ਕੁਸ਼ਤੀ ਬਾਈ ਮਲਕੀਤ ਸਿੰਘ ਜੀ। ਵਾਹ ਬਈ ਵਾਹ।
ਨੋਟ ਕਰਿਓ ਜਿੱਤਣ ਵਾਲੇ ਪਹਿਲਵਾਨ ਦੇ ਲਈ। ਆਨਾ ਜੀ, ਇੱਕ ਮਿੰਟ ਆਨਾ। ਬਾਈ ਦਰਸ਼ਕੋ, ਇੱਕ ਵਾਰ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ। ਸ਼ੁਰੂ ਕਰਾ ਦਈਏ ਕੁਸ਼ਤੀ। ਲਓ, ਇੱਕ ਪਾਸੇ ਫਗਵਾੜੇ ਵਾਲਾ ਪ੍ਰਿਤਪਾਲ ਹੈ ਤੇ ਦੂਸਰੇ ਪਾਸੇ ਉਮੇਸ਼ ਪਹਿਲਵਾਨ ਮਥੁਰਾ, ਖਾੜਾ ਲਾਡਪੁਰ ਹਰਿਆਣਾ। ਬਾਈ ਭੁਪਿੰਦਰ ਗੋਸਲ, ਬਾਈ ਪਰਮਿੰਦਰ ਢੀਂਡਸਾ, ਜੱਗੀ ਗੋਹ ਤੇ ਬਾਈ ਗੁਰਵਿੰਦਰ ਗੋਸਲ, ਸੰਦੀਪ ਧਨੋਆ, ਜੱਸਾ ਕੰਗ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਰਵੀ ਕਲੇਰ, ਸੁਖਮਨ ਠੀਕਰੀਵਾਲ ਸੁੱਖਾ USA, ਕਰਨ ਸਿੱਧੂਪੁਰ ਸਰਪੰਚ ਸਾਹਿਬ, ਉਹਨਾਂ ਦਾ ਵੱਡਾ ਧੰਨਵਾਦ ਜੀ। ਨਾਜ਼ਰ ਬਲਵੰਤ ਜੀ।
ਵਾਹ ਜੀ ਵਾਹ। ਬਈ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ ਨੇ, ਜੇ ਤੁਹਾਡੀ ਬਾਬਾ ਜੀ ਤੇ ਸ਼ਰਧਾ ਹੈ, ਮਹਾਂਪੁਰਸ਼ਾਂ ਤੇ ਸ਼ਰਧਾ ਹੈ, ਤਾਂ ਸਾਰੇ ਵੀਰਾਂ ਨੂੰ ਬੇਨਤੀ।
ਇੱਕ ਪਾਸੇ ਪ੍ਰਿਤਪਾਲ ਹੈ ਫਗਵਾੜੇ ਵਾਲਾ ਤੇ ਦੂਸਰੇ ਪਾਸੇ ਉਮੇਸ਼ ਪਹਿਲਵਾਨ ਮਥੁਰਾ, ਖਾੜਾ ਲਾਡਪੁਰ ਹਰਿਆਣਾ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਮੱਲਾਂ ਦੇ ਦਰਮਿਆਨ। ਕਿ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਓਏ ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਕਿ ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਕਿ ਨਾ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਵਾਹ ਬਈ ਵਾਹ।
ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋ ਗਈ ਹੈ ਤੇ ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਉਮੇਸ਼ ਪਹਿਲਵਾਨ ਜੀ ਮਥੁਰਾ। ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ ਜੀ।
ਵਾਹ ਵੀ ਵਾਹ, ਨਹੀਂ ਹੋ ਰੀਸਾ। ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਹੈ ਬਾਈ ਭੁਪਿੰਦਰ ਗੋਸਲ ਹੈ, ਬਾਈ ਪਰਮਿੰਦਰ ਢੀਂਡਸਾ ਜੱਗੀ ਗੋ, ਗੁਰਿੰਦਰ ਗੋਸਲ, ਸੰਦੀਪ ਧਨੋਆ, ਬਾਈ ਜੱਸੇ ਕੰਗ, ਉਹਨਾਂ ਦਾ ਧੰਨਵਾਦ ਹੈ। ਰਵੀ ਕਲੇਰ, ਸੁਖਮਨ ਠੀਕਰੀਵਾਲ, ਸੁੱਖਾ USA, ਕਰਨ ਬਾਈ ਸਿੱਧੂਪੁਰ ਸਰਪੰਚ, ਸਾਰੇ ਅਗਸਤ ਵੱਡਾ ਛਿੰਝ ਮੇਲਾ। ਪਰ ਸਮੇਂ ਦੀ ਬਾਤ ਹੈ, ਇਹਨਾਂ ਨੌਜਵਾਨਾਂ ਦਰਮਿਆਨ ਕੌਣ ਜਿੱਤਦਾ, ਕੌਣ ਹਰਦਾ। ਕਹਿੰਦਾ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ। ਹਾਏ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ 4x4 ਲੱਗਦਾ। ਓਏ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਹ ਪਾਧੀਆਂ ਜੇ ਸੌਖੀਆਂ ਏ ਮਿਲ ਜਾਂਦੀਆਂ। ਓਏ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਦੋ ਕੁ ਬੰਦਿਆਂ ਨੂੰ ਅਲਰਜੀ ਆ ਵੀਰ, ਬਾਕੀ ਸਾਰੀ ਦੁਨੀਆ ਖੜੀ ਹੈ।
ਵਾਹ ਜੀ।
ਦੋ ਕੁ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਆ ਬੋਲਣ ਦੇ, ਬਾਕੀ ਸਾਰੇ ਵੀਰ ਖੜੇ ਆ। ਪਲੀਜ਼। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਮੈਦਾਨ ਦੇ ਵਿੱਚ। ਪਹਿਲਵਾਨ ਪ੍ਰਿਤਪਾਲ ਫਗਵਾੜਾ, ਤਕਰੀਬਨ ਕਹਿ ਦਈਏ ਵੀ ਬੁਲਟ ਮੋਟਰਸਾਈਕਲ 2-2.5 ਲੱਖ ਰੁਪਏ ਦਾ ਹੈ, ਜਿਹੜੀ ਆਹ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਹੈ। ਇੱਕ ਪਾਸੇ ਫਗਵਾੜੇ ਵਾਲਾ ਪ੍ਰਿਤਪਾਲ ਹੈ ਤੇ ਦੂਸਰੇ ਪਾਸੇ ਉਮੇਸ਼ ਪਹਿਲਵਾਨ ਮਥੁਰਾ। ਜੀ ਨਾਜ਼ਰ ਪਹਿਲਵਾਨ ਜੀ।
ਲਓ ਜੀ, ਸਾਡੇ ਬਾਈ ਮਲਾਗਰ ਸਿੰਘ ਦਾ ਦੋਹਤਰਾ ਬਾਈ ਜੋਬਨ ਸਿੰਘ ਜੀ ਘੁਮਾਣ ਕਕਰਾਲੇ ਵਾਲੇ, ਉਹਨਾਂ ਵੱਲੋਂ ਵੀ 1100 ਰੁਪਈਆ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਦਾ ਮਾਨ ਸਨਮਾਨ ਕੀਤਾ ਜਾਣਾ ਹੈ। ਅਸੀਂ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਤਾਕਤ ਵੀ ਹੈ। ਬਾਣੀ ਦੇ ਅਨੁਸਾਰ ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ, ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਜਿਸ।
ਕਿ ਪਿੰਡਿਆਂ 'ਚ ਭੋਰਾ ਬਚਦੀ ਨਹੀਂ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ। ਓਏ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਓਏ ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਵਾਕਿਆ ਕਹਿੰਦੇ ਵੱਡੇ ਮੱਲ ਆ ਮੈਦਾਨ ਦੇ ਵਿੱਚ ਉਮੇਸ਼ ਪਹਿਲਵਾਨ ਮਥੁਰਾ, ਅਖਾੜਾ ਲਾਡਪੁਰ ਹਰਿਆਣਾ, ਤੇ ਦੂਸਰੇ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ। ਔਰ ਪਹਿਲਵਾਨ ਪ੍ਰਿਤਪਾਲ ਦੇ ਉਸਤਾਦ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ, ਬਾਊ ਪਹਿਲਵਾਨ ਜੀ, ਵੱਡਾ ਧੰਨਵਾਦ। ਪਰ ਸਮੇਂ ਦੀ ਬਾਤ ਹੈ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ।
ਬਾਈ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। 1 ਨੰਬਰ ਝੰਡੀ ਦੀ ਕੁਸ਼ਤੀ, ਉਮੇਸ਼ ਪਹਿਲਵਾਨ ਜੀ ਮਥੁਰਾ ਲਾਲ ਲੰਗੋਟੇ ਦੇ ਵਿੱਚ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹ ਪੈਰ ਧਰਨਾ ਪੈਂਦਾ ਏ। ਹਰ ਇੱਕ ਆਏ ਗਏ ਇਨਸਾਨ ਦਾ ਮਾਨ ਸਨਮਾਨ ਕਰਨਾ ਪੈਂਦਾ ਏ।
ਓਏ ਹੋਏ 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 ਹੋਏ।
ਬੇਨੀਤੇ ਨਹੀਂ ਹੋਈਦਾ।
ਓਏ ਤਾੜੀਆਂ ਤੂੜੀਆਂ ਲਾ ਦਿਓ।
ਆ ਕਹਿੰਦੇ ਮਥਰੇ ਵਾਲਾ ਉਮੇਸ਼ ਆ ਜਿਹੜਾ ਉੱਪਰਲੇ ਪਾਸੇ ਹੈ ਤੇ ਨਿਚਲੇ ਪਾਸੇ ਪਹਿਲਵਾਨ ਪ੍ਰਿਤਪਾਲ ਫ਼ਗਵਾੜਾ। ਕਹਿੰਦਾ ਪਹਿਲਵਾਨੀ ਕੱਚੀਆਂ ਵਸੀਤਾਂ ਵਰਗੀ, ਓਏ ਪੱਕਾ ਇੰਤਕਾਲ ਕਿਸੇ ਨਾਵੇਂ ਨਾ ਚੜ੍ਹੇ, ਕੁਰਸੀ ਨਾਮਾ ਨਹੀਂ ਜਿਹੜਾ ਰਹੂ ਚੱਲਦਾ। ਓਏ ਪੜ੍ਹ ਲਵੇ ਜਿਹਨੇ ਪਰ ਨੋਟ ਨਹੀਂ ਪੜ੍ਹੇ। ਕਹਿੰਦਾ ਕਬਜ਼ਾ ਏ ਜਿੰਨਾ ਚਿਰ ਜ਼ੋਰ ਹਿੱਕ ਦਾ, ਐਨੇ ਨੂੰ ਨਿਆਣੇ ਨਵੇਂ ਹੋਣ ਸਖਤੇ। ਓਏ ਪਲ ਦਾ ਭਰੋਸਾ ਨਹੀਂ ਓ ਡੂਮ ਛੇੜੀਆ, ਕਿ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ, ਕਿ ਪਲ ਦਾ ਭਰੋਸਾ ਨਹੀਂ ਓ ਡੂਮ ਛੇੜੀਆ, ਓਏ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ।
ਬਾਈ ਉਧਰ।
ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਮੈਦਾਨ ਦੇ ਵਿੱਚ ਪ੍ਰਿਤਪਾਲ ਤੇ ਉਮੇਸ਼ ਦੀ ਕੁਸ਼ਤੀ ਹੈ। ਇਹ ਬਾਤਾਂ ਸਮੇਂ ਦੀਆਂ, ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਸੂਰਜ ਵੀ ਅੱਗ ਵਰਸਾਵੇ, ਓਏ ਧੁੱਪਾਂ ਜੇਠ ਤੇ ਹਾੜ੍ਹ ਦੀਆਂ, ਕਿ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ। ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਓਏ ਸੁੱਖੀ ਕਕਰਾਲੇ ਵੇਖ ਲੈ, ਮੁੱਲ ਮਿਹਨਤਾਂ ਲਾਈਆਂ ਦਾ, ਕਿ ਸੁੱਖੀ ਕਕਰਾਲੇ ਵੇਖ ਲੈ, ਮੁੱਲ ਮਿਹਨਤਾਂ ਲਾਈਆਂ ਦਾ।
ਵਾਹ ਬਈ ਵਾਹ। ਬਈ ਮਿਹਨਤਾਂ ਦੇ ਮੁੱਲ ਪੈਣੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਭੱਬਾ ਭਗਤੀ ਭਗਵੰਤ ਦੀ ਕਰੇ ਜਿਹੜਾ, ਸੋਈ ਲੱਖ ਚੁਰਾਸੀਓਂ ਪਾਰ ਹੋਇਆ। ਨਾਮਦੇਵ ਕਬੀਰ ਰਵਿਦਾਸ ਨੇ ਕਰੀ ਭਗਤੀ, ਰੋਸ਼ਨ ਜਿਨ੍ਹਾਂ ਦਾ ਨਾਮ ਸੰਸਾਰ ਹੋਇਆ। ਬਈ ਰੋਸ਼ਨ ਜਿਨ੍ਹਾਂ ਦਾ ਨਾਮ ਸੰਸਾਰ ਹੋਇਆ।
ਵਾਹ ਬਈ ਵਾਹ, ਨਹੀਂ ਓ ਰੀਸਾਂ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ। ਲਓ, ਚੱਲਦੀ ਹੋਈ ਕੁਸ਼ਤੀ ਨੌਜਵਾਨਾਂ ਦਰਮਿਆਨ, ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ।
ਵਾਹ ਜੀ ਵਾਹ। ਧੰਨ ਧੰਨ ਬਾਬਾ ਗੋਬਿੰਦਗਿਰ ਮਹਾਰਾਜ ਕੀ ਜੈ। ਵਾਹ ਜੀ ਵਾਹ। ਚਲੋ ਵੀ ਚਲੋ ਜਵਾਨੋ, ਦਿਖਾਓ ਕੁਸ਼ਤੀ।
ਵਾਹ ਵੀ ਵਾਹ, ਨਹੀਂ ਓ ਰੀਸਾਂ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਦੋਨੇ ਨੌਜਵਾਨਾਂ ਦਰਮਿਆਨ ਚੱਲਦੀ ਹੋਈ ਕੁਸ਼ਤੀ ਦਾ।
ਲਓ ਜੀ, ਸਰਦਾਰ ਮੱਘਰ ਸਿੰਘ ਜੀ ਜੋ ਕਿ ਭੁੱਟੇ ਤੋਂ ਪਹੁੰਚੇ ਨੇ। ਇਸ ਸਾਲ ਇਹਨਾਂ ਨੇ 2100 ਦੀ ਝੰਡੀ ਬੰਨ੍ਹੀ ਹੈ। 2026 ਦੇ ਜਿਹੜਾ ਕੁਸ਼ਤੀ ਦੰਗਲ
ਹਾਂਜੀ, ਸਟੇਜ ਵੱਲੋਂ ਬੇਨਤੀ ਆ ਜੀ, ਜਿਹੜਾ ਟਾਈਮ ਤੁਸੀਂ ਖਰਾਬ ਕਰ ਰਹੇ ਹੋ ਨਾ, ਉਹ ਦੁਬਾਰਾ ਤੁਹਾਨੂੰ ਦਿੱਤਾ ਜਾਣਾ ਪੂਰਾ। ਇਹ ਕੋਈ ਖੇਡ ਨਹੀਂ ਹੈ, ਐਦਾਂ ਨਾ ਕਰੋ। ਸਟੇਜ ਵੱਲੋਂ ਬੇਨਤੀ ਆ ਜੀ, ਜਿਹੜੀ ਖੇਡ ਆ ਉਹ ਖੇਡ ਖੇਡੋ।
ਵਾਹ ਵੀ ਵਾਹ ਬਈ, ਵੱਖ-ਵੱਖ ਦੰਗਲ ਕਮੇਟੀਆਂ ਪਹੁੰਚੀਆਂ ਨੇ, ਕੁਸ਼ਤੀ ਦੇ ਸੱਚੇ ਆਸ਼ਿਕ ਵੀ ਪਹੁੰਚੇ ਨੇ।
ਬਾਈ ਹੈਲੋ ਬਾਈ, ਲਾ ਫਿਰ ਤਾੜੀਆਂ ਜ਼ੋਰਦਾਰ।
ਵਾਹ ਵੀ ਵਾਹ। ਕਹਿੰਦਾ ਦੋਹਾ ਕਦਾਰਾ ਮੋਹ ਜੁੜੇ, ਢੋਲ ਸੰਗ ਨਗਾਰੇ ਵੱਜੇ, ਰਾਗ ਸਾਏ ਰੋਹਿਲੇ ਤਲਵਾਰੀ ਬਖਤਰ ਸੱਜੇ, ਜੁੱਟੇ ਸੋਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ, ਖੇਤ ਅੰਦਰ ਜੋਧੇ ਗੱਜੇ। ਬਈ ਅਖਾੜੇ ਪਾਤਸ਼ਾਹ ਵਿੱਚ ਦੋ ਮਹਾਬਲੀ ਪਹਿਲਵਾਨਾਂ ਦਾ ਮੱਲ ਯੁੱਧ ਹੁੰਦਾ ਹੋਇਆ।
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਰਘਵੀਰ ਸਿੰਘ ਜੀ ਸਰਪੰਚ, ਉਹਨਾਂ ਵੱਲੋਂ ਵੀ 500 ਰੁਪਏ ਦਾ ਮਾਨ ਸਨਮਾਨ ਇਹਨਾਂ ਬੋਲਾਂ ਲਈ ਪੁੱਜਦਾ ਹੋਇਆ। ਲਓ ਸਾਹਮਣੇ ਮੈਦਾਨ ਦੇ ਵਿੱਚ ਓਏ ਬੱਲੇ ਬੱਲੇ ਬਾਈ, ਲਾ ਦਿਓ ਤਾੜੀਆਂ ਤੂੜੀਆਂ।
ਆਏ ਹਾਏ,
ਉਧਰ ਯੁੱਧ ਹੋ ਗਿਆ ਮੱਲਾਂ ਦਾ, ਆ ਕਿਆ ਕਹਿੰਦੇ ਯੁੱਧ ਹੋ ਗਿਆ ਮੱਲਾਂ ਦਾ। ਤਾਂ ਉੱਪਰਲੇ ਪਾਸੇ ਉਮੇਸ਼ ਹੈ ਤੇ ਨਿਚਲੇ ਪਾਸੇ ਪ੍ਰਿਤਪਾਲ ਪਹਿਲਵਾਨ ਹੈ ਫਗਵਾੜੇ ਦੀ ਧਰਤੀ ਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਓਏ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲਾਜਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ, ਓਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਪਾਉਂਦੀ ਫਿਰੇ ਜਵਾਨੀ ਇਹ।
ਓਏ ਹੋਏ ਬੱਲੇ, ਓਏ ਹੋਏ ਓਏ ਹੋਏ, ਓਏ ਲਾ ਦਿਓ ਤਾੜੀਆਂ।
ਆਹਾ, ਵਾਹ ਬਈ ਵਾਹ। ਕਹਿੰਦੇ ਮੱਲ ਦੋਨੇ, ਮੱਲ ਜੁੱਧ ਦੋਵੇਂ ਮੱਲਾਂ ਦਾ ਹੋਣ ਲੱਗਾ, ਉਹ ਦੋਨੇ ਮੱਲਾਂ ਵਿੱਚ ਤਾਕਤਾਂ ਭਾਰੀਆਂ ਨੇ, ਉਹੀ ਜਿੱਤੂਗਾ ਇਸ ਕੁਸ਼ਤੀ ਦੰਗਲ ਦੇ ਵਿੱਚੋਂ।
ਵਾਹ ਬਈ ਵਾਹ,
ਮਿਹਨਤਾਂ ਡਾਢੀਆਂ ਜਿਨ੍ਹਾਂ ਨੇ ਮਾਰੀਆਂ ਨੇ, ਮਿਹਨਤਾਂ ਡਾਢੀਆਂ ਜਿਨ੍ਹਾਂ ਨੇ ਮਾਰੀਆਂ ਨੇ।
ਨਾਈਓ ਰੀਸਾਂ। ਵਾਕਿਆ ਕਹਿੰਦੇ ਚੱਲਦੀ ਹੋਈ ਕੁਸ਼ਤੀ। ਵਾਹ ਬਈ ਵਾਹ, ਉਮੇਸ਼ ਉੱਪਰਲੇ ਪਾਸੇ ਫਿਰ ਤੋਂ ਬਾਤ ਸਮੇਂ ਦੀ। ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼ ਮੱਲਾਂ ਦੇ।
ਵਾਹ ਜੀ ਬਹਾਦਰ। ਸਾਡੇ ਰਾਜੂ ਪਹਿਲਵਾਨ ਜੀ ਸ਼ਹਿਜ਼ਾਦਾ ਨਗਰ ਡੇਰਾ ਬਾਬਾ ਨਾਨਕ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ।
ਰੌਲਾ ਨਾ ਪਾਓ ਵੀਰ। ਕਮੇਟੀ ਵੱਲੋਂ ਫੈਸਲਾ ਜੀ, ਰੁਕਣਾ ਨਹੀਂ, ਰੋਕਣਾ ਨਹੀਂ ਇਹਨਾਂ ਨੂੰ ਕਿਸੇ ਨੇ। ਕਿਸੇ ਨੇ ਰੋਕਣਾ ਨਹੀਂ ਤੇ ਕਿਸੇ ਨੇ ਰੁਕਣਾ ਨਹੀਂ ਭਾਈ। ਤੁਹਾਨੂੰ ਟਾਈਮ ਦੁਬਾਰਾ ਦੇਣਾ ਨਹੀਂ ਫਿਰ। ਕੋਈ ਡਿਸਟਰਬ ਨਾ ਕਰੋ ਇਹਨਾਂ ਨੂੰ ਵੀਰੇ, ਡਿਸਟਰਬ ਨਾ ਕਰੋ। ਇਹ ਦੋਏ ਖੇਡਣਗੇ। ਕਮੇਟੀ ਵੱਲੋਂ ਬੇਨਤੀ ਆ ਜੀ। ਹਾਂ, ਕਿਸੇ ਨੇ ਫੂਕ ਨਹੀਂ ਮਾਰਨੀ, ਕਿਸੇ ਨੇ ਗਰਾਊਂਡ ਦੇ ਵਿੱਚ ਨਹੀਂ ਜਾਣਾ। ਨਾਜਰ ਵੀਰ, ਉਰੇ ਆ ਜਾ ਤੂੰ, ਨਾਜਰ ਨੂੰ ਕਹਿ।
ਹਾਂਜੀ।
ਹੈਲੋ। ਔਰ ਇਹ ਨੋਟ ਕਰਿਓ, ਪਹਿਲਵਾਨ ਪ੍ਰਿਤਪਾਲ ਫ਼ਗਵਾੜਾ ਜੀ ਕਹਿੰਦੇ ਆ ਵੀ ਮੇਰੇ ਕਹਿੰਦੇ ਇੰਜਰੀ ਆ, ਵੀ ਲੱਕ ਤੇ ਚੋਟ ਹੈ। ਇਹ ਨੋਟ ਕਰਿਓ। ਤੇ ਇਸ ਕਰਕੇ ਜਿਹੜਾ ਉਮੇਸ਼ ਨੂੰ, ਹਾਂ, ਉਮੇਸ਼ ਨੂੰ ਜਿਹੜਾ ਜੇਤੂ ਕਰਾਰ ਦਿੱਤਾ ਗਿਆ, ਨੋਟ ਕਰਿਓ ਜੀ। ਸੋ ਸਾਰੀ ਕਮੇਟੀ ਦਾ, ਪਹਿਲਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।